ਅਰਦਾਸ, ਜਿਸ ਵੇਲੇ ਅਰਦਾਸ ਹੁੰਦੀ ਹੈ ਤਾਂ ਸਾਰੀ ਸੰਗਤ ਉੱਠ ਕੇ ਚਲੀ ਜਾਂਦੀ ਹੈ। ਅਰਦਾਸ ਦਾ ਅਰਥ ਕੀ ਹੈ? ਅ ਸਾਡੀਆਂ ਆਸਾਂ ਪੂਰੀਆਂ ਕਰਦੇ ਹਨ ਗੁਰੂ ਸਾਹਿਬ। ਰ ਸਾਡੇ ਰਕਸ਼ਕ ਨੇ। ਦ ਸਾਨੂੰ ਦਾਤਾਂ ਦੇਣ ਵਾਲੇ ਨੇ। ਸ ਸਾਨੂੰ ਸਹਾਰਾ ਦੇਣ ਵਾਲੇ ਨੇ। ਮਹਾਂਪੁਰਖ ਜੀ ਕਹਿੰਦੇ ਸੀ, ਜਦੋਂ ਅਸੀਂ ਮਲਾਈ ਵਿੱਚੋਂ ਮੱਖਣ ਕੱਢਦੇ ਹਾਂ, ਅਸੀਂ ਮਿਹਨਤ ਕਰਨ ਤੋਂ ਬਾਅਦ ਉਹ ਮੱਖਣ ਨਹੀਂ ਖਾਧਾ ਤਾਂ ਸਾਡਾ ਮਿਹਨਤ ਕਰਨ ਦਾ ਕੀ ਫਾਇਦਾ? ਇਸ ਲਈ ਮਹਾਂਪੁਰਖ ਜੀ ਕਹਿੰਦੇ ਹਨ, ਜਦੋਂ ਅਸੀਂ ਗੁਰੂ ਘਰ ਗਏ, ਅਸੀਂ ਅਰਦਾਸ ਨਹੀਂ ਸੁਣੀ ਅਤੇ ਹੁਕਮਨਾਮੇ ਦੀ ਹਾਜ਼ਰੀ ਨਹੀਂ ਭਰੀ, ਤੋਂ ਬਾਅਦ ਅਸੀਂ ਪ੍ਰਸ਼ਾਦ ਲੈ ਕੇ ਨਹੀਂ ਖਾਧਾ ਤਾਂ ਸਾਡਾ ਗੁਰੂ ਘਰ ਆਉਣ ਦਾ ਕੀ ਫਾਇਦਾ? ਇਸ ਲਈ ਅਰਦਾਸ ਤੋਂ ਬਾਅਦ ਅਸੀਂ ਪ੍ਰਸ਼ਾਦ ਲੈ ਕੇ ਘਰ ਨਹੀਂ ਗਏ ਤਾਂ ਸਾਡੀਆਂ ਝੋਲੀਆਂ ਕਿਸ ਤਰ੍ਹਾਂ ਭਰਨਗੀਆਂ? ਇਸ ਲਈ ਅਰਦਾਸ ਤੋਂ ਬਾਅਦ ਪ੍ਰਸ਼ਾਦ ਜ਼ਰੂਰ ਲਓ। ਸਾਡੇ ਘਰ ਤਾਂ ਹੀ ਆਪੇ ਖੁਸ਼ੀਆਂ ਚੱਲ ਕੇ ਆਉਣਗੀਆਂ।